ਪੰਜਾਬ ਦੀਆਂ ਮੁੱਖ ਖਬਰਾਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਾਨਸੂ ਅਟਪਾਲ। ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਫੰਡਾਂ ਨੂੰ ਲੈ ਕੇ ਖੁੱਲ ਗਈ Aam Aadmi Party ਦੀ ਪੋਲ। ਸੁਨੀਲ ਜਾਖੜ ਨੇ CAG ਰਿਪੋਰਟ ਪੇਸ਼ ਕਰਕੇ ਚੁੱਕੇ Aam Aadmi Party ਤੇ ਸਵਾਲ। ਆਪ ਵਿਧਾਇਕ ਰਮਨ ਅਰੋੜਾ ਦੀਆਂ ਵਧੀਆਂ ਮੁਸ਼ਕਿਲਾਂ, ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ 'ਚ ਰਹਿਣਗੇ ਹੁਣ ਵਿਧਾਇਕ। ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਮੁੱਖ ਮੰਤਰੀ Bhagwant Maan ਨੇ ਕਰਤਾ ਵੱਡਾ ਐਲਾਨ, ਤੇਈ ਸੌ ਪਿੰਡਾਂ ਤੇ ਵਾਰਡਾਂ 'ਚ ਕਰਾਈ ਜਾਵੇਗੀ ਸਫਾਈ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਨੀਲ ਜਾਖੜ ਦੀ। ਜੀ ਹਾਂ, ਦਰਅਸਲ ਸੁਨੀਲ ਜਾਖੜ ਨੇ CAG ਰਿਪੋਰਟ ਜਿਹੜੀ ਹੈ ਪੇਸ਼ ਕਰ ਦਿੱਤੀ ਹੈ, ਜਿਸ ਦੇ ਵਿੱਚ Aam Aadmi Party ਦੀ ਪੋਲ ਖੁੱਲਦੀ ਹੋਈ ਨਜ਼ਰ ਆਈ ਹੈ। ਦੱਸ ਦਈਏ ਕਿ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਐਸਡੀਆਰਐਫ ਤੇ CAG ਰਿਪੋਰਟ ਨੂੰ ਸਾਂਝਾ ਕੀਤਾ ਹੈ। ਇਸ ਨਾਲ ਉਹਨਾਂ ਨੇ ਪੰਜਾਬ ਦੀ ਮਾਨ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਸੋ ਸੁਨੀਲ ਜਾਖੜ ਨੇ ਦਾਅਵਾ ਕੀਤਾ ਹੈ ਕਿ ਕੁੱਲ ਰਾਸ਼ੀ ਬਾਰਾਂ ਹਜ਼ਾਰ ਕਰੋੜ ਤੋਂ ਜ਼ਿਆਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਫੰਡ ਦਾ ਇਸਤੇਮਾਲ ਜਨਤਾ ਦੀ ਰਾਹਤ ਲਈ ਕੀਤੀ ਜਾਵੇ ਤੇ ਨਾਲ ਹੀ ਨਾਲ ਸੀਐਮ Bhagwant Maan ਨੂੰ ਜਨਤਾ ਤੋਂ ਮੁਆਫੀ ਜਿਹੜੀ ਹੈ ਉਹ ਵੀ ਮੰਗਣੀ ਚਾਹੀਦੀ ਹੈ। ਸੋ ਪੰਜਾਬ ਪ੍ਰਧਾਨ ਬੀਜੇਪੀ ਸੁਨੀਲ ਜਾਖੜ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਕਿਹਾ ਹੈ ਕਿ Bhagwant Maan ਜੀ, ਆ ਰਹੇ ਐਸਡੀਆਰਐਫ ਦੇ ਪੈਸੇ, ਇਹ CAG ਰਿਪੋਰਟ ਹੈ ਜਿਸ ਵਿੱਚ ਬੜੀ ਸਪਸ਼ਟਤਾ ਦੇ ਨਾਲ ਦਰਜ ਕੀਤਾ ਗਿਆ ਹੈ ਕਿ ਪੰਜਾਬ ਕੋਲ ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਐਸਡੀਆਰਐਫ ਦੇ ਵਿੱਚ ਨੌ ਹਜ਼ਾਰ ਇਕਤਾਲੀ ਦਸ਼ਮਲਵ ਚੁਹੱਤਰ ਕਰੋੜ ਰੁਪਏ ਪਏ ਸਨ, ਯਾਨੀ ਕਿ ਦਸ ਹਜ਼ਾਰ ਕਰੋੜ ਦੇ ਕਰੀਬ ਇਹ ਰਕਮ ਇੱਥੇ ਦੱਸੀ ਜਾ ਰਹੀ ਹੈ। ਅਤੇ ਰਿਪੋਰਟ ਅਨੁਸਾਰ ਕੇਂਦਰ ਸਰਕਾਰ ਦੇ ਨਿਯਮਾਂ ਦੀ ਉਲੰਘਣਾ ਕਰਦਿਆਂ ਸੂਬਾ ਸਰਕਾਰ ਨੇ ਇਸ ਨੂੰ ਉਚਿਤ ਨਿਵੇਸ਼ ਦੇ ਵਿੱਚ ਨਹੀਂ ਕੀਤਾ ਸੀ। ਸੋ ਇਸ ਸਾਲ ਤੋਂ ਬਾਅਦ ਸਾਲ ਦੋ ਹਜ਼ਾਰ ਤੇਈ ਚੌਵੀ ਤੇ ਚੌਵੀ ਤੋਂ ਲੈ ਕੇ ਪੱਚੀ ਤੇ ਪੱਚੀ ਤੋਂ ਲੈ ਕੇ ਛੱਬੀ ਦੇ ਫੰਡ ਆਏ ਨੇ, ਜਿਨ੍ਹਾਂ ਨੂੰ ਕੁੱਲ ਮਿਲਾ ਕੇ ਰਕਮ ਜਿਹੜੀ ਬਣਦੀ ਹੈ ਉਹ ਹੈ ਬਾਰਾਂ ਹਜ਼ਾਰ ਕਰੋੜ ਰੁਪਏ। ਸੋ ਮੁੱਖ ਮੰਤਰੀ Bhagwant Maan ਮੁੱਖ ਸਕੱਤਰੇਤ ਨੇ ਵੀ ਤੁਹਾਡੀ ਹਾਜ਼ਰੀ ਵਿੱਚ ਦਬੀ ਜ਼ੁਬਾਨ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਇਹ ਸਵੀਕਾਰ ਕੀਤਾ ਸੀ ਕਿ ਤੁਹਾਡੇ ਮੰਤਰੀ ਵੀ ਇਹ ਮੰਨ ਚੁੱਕੇ ਨੇ ਤੇ ਹੁਣ ਬਿਹਤਰ ਹੋਵੇਗਾ ਕਿ ਤੁਸੀਂ ਪੰਜਾਬ ਨੂੰ ਗੁੰਮਰਾਹ ਕਰਨ ਲਈ ਰਾਜ ਦੇ ਲੋਕਾਂ ਤੋਂ ਮੁਆਫੀ ਮੰਗ ਲਓ ਅਤੇ ਇਸ ਰਕਮ ਦਾ ਢੁਕਵਾਂ ਇਸਤੇਮਾਲ ਲੋਕਾਂ ਨੂੰ ਰਾਹਤ ਦੇਣ ਦੇ ਲਈ ਕਰੋ। ਸੋ ਇੱਥੇ ਦੱਸ ਦਈਏ ਕਿ ਸੁਨੀਲ ਜਾਖੜ ਦੇ ਵੱਲੋਂ ਇਹ ਗੱਲ ਕੀਤੀ ਗਈ ਹੈ, ਇੱਥੇ CAG ਰਿਪੋਰਟ ਜਿਹੜੀ ਹੈ ਪੇਸ਼ ਕੀਤੀ ਗਈ ਹੈ। ਦੱਸ ਦਈਏ ਕਿ CAG ਰਿਪੋਰਟ ਉਹ ਜਿਹੜੇ ਪੈਸਿਆਂ ਦਾ ਬਿਊਰਾ ਦਿੰਦੀ ਹੈ। ਸੋ ਦੱਸ ਦਈਏ ਕਿ ਕਿੰਨਾ ਫੰਡ ਕਿੱਥੇ ਇਸਤੇਮਾਲ ਹੋਇਆ ਹੈ ਜਾਂ ਕਿੰਨਾ ਪੈਸਾ ਸਰਕਾਰ ਨੇ ਕਿਹੜੇ ਕੰਮ 'ਚ ਲਗਾਇਆ, ਸਾਰਾ ਇਸ ਰਿਪੋਰਟ ਦੇ ਵਿੱਚ ਦਰਜ ਹੁੰਦਾ ਹੈ। ਸੋ ਇਹ ਰਿਪੋਰਟ ਜਿਹੜੀ ਹੈ ਹੁਣ ਸੁਨੀਲ ਜਾਖੜ ਦੇ ਵੱਲੋਂ ਇੱਥੇ ਜ਼ਾਹਿਰ ਕਰ ਦਿੱਤੀ ਗਈ ਹੈ। ਮੀਡੀਆ ਦੇ ਮੁਖਾਤਿਬ ਹੁੰਦਿਆਂ ਉਹਨਾਂ ਦੇ ਵੱਲੋਂ ਸਵਾਲ ਜਿਹੜੇ ਨੇ ਮੁੱਖ ਮੰਤਰੀ Bhagwant Maan ਤੇ ਵੀ ਚੁੱਕੇ ਗਏ ਨੇ। ਤੇ ਹੁਣ ਗੱਲ ਕਰਦੇ ਹਾਂ ਰਮਨ ਅਰੋੜਾ ਦੀ, ਜਿਨ੍ਹਾਂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੇ ਭੇਜ ਦਿੱਤਾ ਗਿਆ। ਇਸ ਤੋਂ ਪਹਿਲਾਂ ਉਹਨਾਂ ਨੂੰ ਤਿੰਨ ਦਿਨਾਂ ਦੀ ਰਿਮਾਂਡ ਤੇ ਲਿਆ ਗਿਆ ਸੀ। ਦੱਸ ਦਈਏ ਕਿ ਜਲੰਧਰ ਕੇਂਦਰੀ ਹਲਕੇ ਦੇ ਵਿਧਾਇਕ ਰਮਨ ਅਰੋੜਾ ਦੇ ਖਿਲਾਫ ਥਾਣਾ ਰਾਮਾ ਮੰਡੀ ਵਿਖੇ ਦਰਜ ਕੀਤੇ ਗਏ ਜ਼ਬਰਨ ਵਸੂਲੀ ਦੇ ਮਾਮਲੇ 'ਚ ਅੱਜ ਉਹਨਾਂ ਦਾ ਤਿੰਨ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਰਮਨ ਅਰੋੜਾ ਨੂੰ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜੇ ਜਾਣ ਦਾ ਹੁਕਮ ਦਿੱਤਾ ਸੀ। ਦੱਸ ਦਈਏ ਕਿ ਰਮਨ ਅਰੋੜਾ ਦੇ ਵੱਲੋਂ ਉਹਨਾਂ ਦੇ ਵਕੀਲ ਦਰਸ਼ਨ ਸਿੰਘ ਦਿਆਲ ਤੇ ਨਵੀਨ ਚੱਡਾ ਅਦਾਲਤ ਦੇ ਵਿੱਚ ਪੇਸ਼ ਹੋਏ। ਇਹ ਵੀ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਅੱਜ ਹੋਰ ਕਿਸੇ ਤਰ੍ਹਾਂ ਦੇ ਰਿਮਾਂਡ ਦੀ ਮੰਗ ਇੱਥੇ ਨਹੀਂ ਕੀਤੀ ਗਈ, ਬਲਕਿ ਨਿਆਇਕ ਹਿਰਾਸਤ ਤੇ ਵਿਧਾਇਕ ਰਮਨ ਅਰੋੜਾ ਨੂੰ ਭੇਜ ਦਿੱਤਾ ਗਿਆ। ਸੋ ਇਸ ਤੋਂ ਪਹਿਲਾਂ ਭ੍ਰਿਸ਼ਟਾਚਾਰੀ ਦੇ ਮਾਮਲੇ ਦੇ ਵਿੱਚ ਵਿਧਾਇਕ ਰਮਨ ਅਰੋੜਾ ਜਿਹੜੇ ਸੀ ਉਹ ਜੇਲ੍ਹ ਕੱਟ ਕੇ ਆਏ ਨੇ ਤੇ ਨਾਲ ਹੀ ਨਾਲ ਬਾਅਦ ਦੇ ਵਿੱਚ ਉਹਨਾਂ ਨੂੰ ਰਾਹਤ ਮਿਲਦੀ ਹੈ। ਰਾਹਤ ਮਿਲਣ ਤੋਂ ਤੁਰੰਤ ਬਾਅਦ ਇੱਕ ਹੋਰ ਨਵੇਂ ਕੇਸ ਦੇ ਵਿੱਚ ਉਹਨਾਂ ਤੇ ਐਫ ਆਈ ਆਰ ਹੁੰਦੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਜ਼ਬਰੀ ਵਸੂਲੀ ਮਾਮਲੇ 'ਚ ਉਹਨਾਂ ਨੂੰ ਮੁੜ ਤੋਂ ਪੁਲਿਸ ਜਿਹੜੀ ਹੈ ਉਹ ਚੱਕਰਾਂ ਦੇ ਵਿੱਚ ਘੇਰ ਲੈਂਦੀ ਹੈ। ਸੋ ਤਿੰਨ ਦਿਨਾਂ ਦਾ ਰਿਮਾਂਡ ਪਹਿਲਾਂ ਉਹਨਾਂ ਦਾ ਲਿਆ ਗਿਆ ਸੀ ਤੇ ਬਾਅਦ ਦੇ ਵਿੱਚ ਤਿੰਨ ਦਿਨਾਂ ਦੇ ਰਿਮਾਂਡ ਦੇ ਵਿੱਚ ਹੋਰ ਜਿਹੜਾ ਵਾਧਾ ਹੈ ਉਹ ਕੀਤਾ ਗਿਆ ਸੀ। ਸੋ ਇੱਥੇ ਹੁਣ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜਣ ਦਾ ਹੁਕਮ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਹੈ। ਸੋ ਇੱਥੇ ਨਿਆਇਕ ਹਿਰਾਸਤ ਦੇ ਵਿੱਚ ਹੁਣ ਰਮਨ ਅਰੋੜਾ ਰਹਿਣਗੇ। ਸੋ ਇੱਥੇ ਕਾਫੀ ਹੱਦ ਤੱਕ ਭ੍ਰਿਸ਼ਟਾਚਾਰੀ ਦੇ ਮਾਮਲੇ ਦੇ ਵਿੱਚ ਇਹਨਾਂ ਦੇ ਘਰ ਦੇ ਉੱਤੇ ਵੀ ਰੇਡ ਕੀਤੀ ਗਈ ਸੀ, ਜਿੱਥੋਂ ਬਹੁਤ ਸਾਰੀ ਨਕਦੀ ਜਿਹੜੀ ਹੈ ਤੇ ਹੋਰ ਜਿਹੜੀਆਂ ਵਸਤਾਂ ਨੇ ਉਹ ਪ੍ਰਾਪਤ ਹੋਈਆਂ ਸੀ। ਸੋ ਬਾਅਦ ਦੇ ਵਿੱਚ ਇੱਥੇ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਰਾਹਤ ਮਿਲ ਗਈ ਸੀ, ਪਰ ਰਾਹਤ ਮਿਲਣ ਤੋਂ ਤੁਰੰਤ ਅਗਲੇ ਦਿਨ ਹੀ, ਯਾਨੀ ਕਿ ਰਾਤ ਬੀਤਣ ਦੇ ਅਗਲੀ ਸਵੇਰ ਹੀ ਇੱਥੇ ਇਹਨਾਂ ਤੇ ਅਗਲੀ ਕਾਰਵਾਈ ਜਿਹੜੀ ਹੈ ਹੋ ਜਾਂਦੀ ਹੈ। ਸੋ ਦੱਸ ਦਈਏ ਕਿ ਐਮਐਲਏ ਰਮਨ ਅਰੋੜਾ ਦੀਆਂ ਅੱਗੇ ਹੋਰ ਮੁਸ਼ਕਿਲਾਂ ਵੱਧ ਸਕਦੀਆਂ ਨੇ, ਕਿਉਂਕਿ ਨਿਆਇਕ ਹਿਰਾਸਤ ਦੇ ਵਿੱਚ ਮੁੜ ਤੋਂ ਸ਼ਿਕੰਜਾ ਵਿਧਾਇਕ ਦੇ ਉੱਤੇ ਕੱਸ ਲਿਆ ਗਿਆ। ਸੋ ਇੱਥੇ ਰਮਨ ਅਰੋੜਾ ਜਿਹੜੇ ਨੇ ਉਹਨਾਂ ਨੂੰ ਪਹਿਲਾਂ ਵੀ ਗ੍ਰਿਫਤਾਰ ਕੀਤਾ ਗਿਆ ਸੀ, ਪਰ ਉਸ ਕੇਸ ਦੇ ਵਿੱਚ ਇਹਨਾਂ ਨੂੰ ਰਾਹਤ ਮਿਲੀ ਸੀ ਤੇ ਹੁਣ ਦੇਖਣਾ ਹੋਏਗਾ ਕਿ ਵਿਧਾਇਕ ਰਮਨ ਅਰੋੜਾ ਨੂੰ ਹੁਣ ਇਸ ਨਵੇਂ ਕੇਸ ਦੇ ਵਿੱਚੋਂ, ਯਾਨੀ ਕਿ ਜ਼ਬਰਨ ਵਸੂਲੀ ਦੇ ਇਲਜ਼ਾਮ ਇਹਨਾਂ ਦੇ ਉੱਤੇ ਲੱਗੇ ਸੀ। ਹਾਲਾਂਕਿ ਟੈਂਕਰ ਫਟਣ ਦਾ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ ਗੈਸ ਟੈਂਕਰ ਦਾ, ਉਸ ਮਾਮਲੇ ਦੇ ਵਿੱਚ ਵੀ ਰਮਨ ਅਰੋੜਾ ਨਾਮਜ਼ਦ ਆਏ ਨੇ ਤੇ ਠੇਕੇਦਾਰ ਤੋਂ ਪੈਸਿਆਂ ਦੀ ਵਸੂਲੀ ਕਰਦੇ ਹੋਏ ਇਹ ਗੱਲ ਆਖੀ ਗਈ ਸੀ ਕਿ ਪੈਸਿਆਂ ਦੀ ਵਸੂਲੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਰਹੀ ਹੈ। ਸੋ ਇਸ ਮਾਮਲੇ ਦੇ ਵਿੱਚ ਵੀ ਇਹਨਾਂ ਦੇ ਉੱਤੇ ਐਫ ਆਈ ਆਰ ਹੈ ਤੇ ਜ਼ਬਰੀ ਵਸੂਲੀ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਹੁਣ ਵਿਧਾਇਕ ਦੀਆਂ ਅੱਗੇ ਮੁਸ਼ਕਿਲਾਂ ਹੋਰ ਵੀ ਵੱਧ ਸਕਦੀਆਂ ਨੇ। ਤੇ ਉਧਰ ਮੁੱਖ ਮੰਤਰੀ Bhagwant Maan ਨੇ ਅੱਜ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿਚਾਲੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਵੱਡਾ ਐਲਾਨ ਕਰਤਾ ਹੈ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ Bhagwant Maan ਨੇ ਅੱਜ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਕਿਹਾ ਕਿ ਮੈਨੂੰ ਯਕੀਨ ਹੈ ਕਿ ਅਸੀਂ ਬਹੁਤ ਜਲਦ ਇਸ ਸੰਕਟ ਦੇ ਵਿੱਚੋਂ ਬਾਹਰ ਆਵਾਂਗੇ ਅਤੇ ਦੁਬਾਰਾ ਆਮ ਜ਼ਿੰਦਗੀ ਵਿੱਚ ਪਹੁੰਚਾਂਗੇ। ਅਸੀਂ ਪਹਿਲਾਂ ਨਾਲੋਂ ਵਧੇਰੇ ਮਜ਼ਬੂਤ ਹੋ ਕੇ ਬਾਹਰ ਆਵਾਂਗੇ। ਸੀਐਮ Bhagwant Maan ਨੇ ਕਿਹਾ ਕਿ ਹੁਣ ਕਈ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਹੇਠਾਂ ਆ ਗਿਆ ਹੈ। ਹੁਣ ਲਗਭਗ ਤੇਈ ਸੌ ਪਿੰਡਾਂ ਤੇ ਵਾਰਡਾਂ ਦੇ ਵਿੱਚ ਸਫਾਈ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਸੋ ਸਰਕਾਰ ਹਰ ਪਿੰਡ ਦੇ ਵਿੱਚ ਜੇਸੀਬੀ ਮਜ਼ਦੂਰਾਂ ਦਾ ਪ੍ਰਬੰਧ ਜਿਹੜਾ ਹੈ ਕਰੇਗੀ। ਸਰਕਾਰ ਹਰ ਜਿਹੜੇ ਪਿੰਡ ਦੀ ਸਫਾਈ ਦੇ ਲਈ ਆਪਣਾ ਫਰਜ਼ ਇੱਥੇ ਅਦਾ ਕਰੇਗੀ। ਤੇ ਹੜ੍ਹ ਦੇ ਵਿੱਚ ਕਈ ਜਾਨਵਰ ਜਿਹੜੇ ਨੇ ਉਹ ਮਾਰੇ ਗਏ ਸੀ, ਸੋ ਮਰੇ ਹੋਏ ਜਾਨਵਰਾਂ ਦੇ ਨਿਪਟਾਰੇ ਦੇ ਲਈ ਪ੍ਰਬੰਧ ਕੀਤੇ ਗਏ ਨੇ। ਸਾਰੇ ਪਿੰਡਾਂ ਦੇ ਵਿੱਚ ਫੌਗਿੰਗ ਕੀਤੀ ਜਾਵੇਗੀ। ਸਰਕਾਰ ਨੇ ਇਸ ਮੁਹਿੰਮ ਦੇ ਲਈ ਸੌ ਕਰੋੜ ਰੁਪਏ ਦਾ ਫੰਡ ਰੱਖਿਆ ਹੋਇਆ ਹੈ। ਪਹਿਲਾਂ ਸਾਰੇ ਪਿੰਡਾਂ ਨੂੰ ਇੱਕ ਲੱਖ ਰੁਪਏ ਦੀ ਟੋਕਨ ਮਨੀ ਜਿਹੜੀ ਹੈ ਦਿੱਤੀ ਜਾਵੇਗੀ। ਇਸ ਤੋਂ ਬਾਅਦ ਜਿੰਨੇ ਪੈਸੇ ਦੀ ਜ਼ਰੂਰਤ ਹੋਵੇਗੀ ਉਹ ਵੀ ਦਿੱਤੇ ਜਾਣਗੇ। ਸੋ ਇਹ ਸਾਰਾ ਕੰਮ ਜਿਹੜਾ ਹੈ ਚੌਵੀ ਸਤੰਬਰ ਤੱਕ ਪੂਰਾ ਕਰ ਲਿਆ ਜਾਵੇਗਾ। ਅੱਗੇ ਉਹਨਾਂ ਕਿਹਾ ਕਿ ਸਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਅਗਲੀ ਫਸਲ ਬੀਜਣ ਦਾ ਸਮਾਂ ਹੈ ਤੇ ਕਈ ਪਿੰਡਾਂ ਅਤੇ ਪੰਚਾਇਤਾਂ ਦੇ ਵਿੱਚ ਧਰਮਸ਼ਾਲਾ, ਸਕੂਲ ਹੋ ਗਏ, ਘਰ ਹੋ ਗਏ, ਜਿਹੜੀਆਂ ਇਮਾਰਤਾਂ ਦੀ ਇੱਥੇ ਨੁਕਸਾਨੀਆਂ ਗਈਆਂ ਨੇ ਇਮਾਰਤਾਂ, ਉਹਨਾਂ ਦੀ ਮੁਰੰਮਤ ਦੇ ਲਈ ਪੰਦਰਾਂ ਅਕਤੂਬਰ ਤੱਕ ਦਾ ਸਮਾਂ ਤੈਅ ਕੀਤਾ ਗਿਆ ਹੈ। ਸੋ ਅੱਗੇ ਮਾਨ ਨੇ ਵੀ ਕਿਹਾ ਕਿ ਛੱਪੜ ਆਦਿ ਦੀ ਸਫਾਈ ਬਾਰਾਂ ਬਾਈ ਅਕਤੂਬਰ ਤੱਕ ਜਿਹੜੀ ਹੈ ਕੀਤੀ ਜਾਏਗੀ। ਸੋ ਸਰਕਾਰ ਕਿਸੇ ਵੀ ਬਿਮਾਰੀ ਦੇ ਫੈਲਣ ਨੂੰ ਰੋਕਣ ਦੇ ਲਈ ਤੇਈ ਸੌ ਪਿੰਡਾਂ ਦੇ ਵਿੱਚ ਕੈਂਪ ਲਗਾਏਗੀ। ਸੋ ਇਹ ਮੈਡੀਕਲ ਕੈਂਪ ਜਿਹੜੇ ਨੇ ਪੰਜ ਸੌ ਲਗਭਗ ਲਗਾਏ ਜਾਣਗੇ ਤੇ ਨਾਲ ਹੀ ਪੰਜ ਸੌ ਪੰਜਾਹ ਐਂਬੂਲੈਂਸਾਂ ਦਾ ਇੱਥੇ ਇੰਤਜ਼ਾਮ ਜਿਹੜਾ ਪੰਜਾਬ ਸਰਕਾਰ ਕਰੇਗੀ। ਅੱਗੇ ਦੱਸ ਦਈਏ ਕਿ ਪੰਜ ਸੌ ਛੇ ਪਿੰਡਾਂ ਦੇ ਵਿੱਚ ਪਹਿਲਾਂ ਹੀ ਮੁਹੱਲਾ ਕਲੀਨਿਕ ਚੱਲ ਰਹੇ ਨੇ ਤੇ ਸਰਕਾਰੀ ਸਕੂਲਾਂ ਦੇ ਵਿੱਚ ਮੈਡੀਕਲ ਸਟਾਫ ਅਤੇ ਡਾਕਟਰ ਹਰ ਸਮੇਂ ਮੌਜੂਦ ਰਹਿਣਗੇ। ਇਹ ਵੀ ਕਹਿੰਦੇ ਹੋਏ ਇੱਥੇ ਮੁੱਖ ਮੰਤਰੀ Bhagwant Maan ਜਿਹੜੇ ਨੇ ਉਹ ਨਜ਼ਰ ਆਏ ਨੇ। ਤੇ ਹੁਣ ਮੁੜ ਤੋਂ ਗੱਲ ਕਰਦੇ ਹਾਂ ਗਿਰਦਾਵਰੀ ਦੀ। ਜੀ ਹਾਂ, ਅੱਜ ਤੋਂ ਗਿਰਦਾਵਰੀ ਸ਼ੁਰੂ ਹੋ ਚੁੱਕੀ ਹੈ। ਸੋ ਹੜ੍ਹਾਂ ਦੇ ਕਰਕੇ ਕਾਫੀ ਹੱਦ ਤੱਕ ਪੰਜਾਬ ਭਰ ਦੇ ਵਿੱਚ ਨੁਕਸਾਨ ਹੋਇਆ ਸੀ। ਦੱਸ ਦਈਏ ਕਿ ਮੁੱਖ ਮੰਤਰੀ Bhagwant Maan ਨੇ ਅੱਜ ਡਿਪਟੀ ਕਮਿਸ਼ਨਰਾਂ ਦੇ ਨਾਲ ਵਰਚੁਅਲ ਮੀਟਿੰਗ ਕਰਨ ਮਗਰੋਂ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦੀ ਭਰਪਾਈ ਲਈ ਹੜ੍ਹ ਪੀੜਿਤਾਂ ਨੂੰ ਮੁਆਵਜ਼ਾ ਰਾਸ਼ੀ ਡੇਢ ਮਹੀਨੇ ਦੇ ਅੰਦਰ ਅੰਦਰ ਵੰਡਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਮੁਆਵਜ਼ਾ ਵੰਡੇ ਜਾਣ ਤੱਕ ਉਹ ਚੈਨ ਦੇ ਨਾਲ ਨਹੀਂ ਬੈਠਣਗੇ। ਸੋ ਮੁੱਖ ਮੰਤਰੀ ਨੇ ਅੱਜ ਡਿਪਟੀ ਕਮਿਸ਼ਨਰਾਂ ਨੂੰ ਸਤੰਬਰ ਮਹੀਨੇ ਤੱਕ ਜਿਹੜਾ ਇਹ ਵਿਸ਼ੇਸ਼ ਗਿਰਦਾਵਰੀ ਕਰਨ ਦੇ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਨੇ। ਸੋ ਦੱਸ ਦਈਏ ਕਿ ਇੱਥੇ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਾਫੀ ਹੱਦ ਤੱਕ ਨੁਕਸਾਨ ਵੀ ਹੋਇਆ, ਜਿਸ ਨੂੰ ਲੈ ਕੇ ਹੁਣ ਨਵੇਂ ਸਿਰੇ ਤੋਂ ਕੰਮ ਕਰਨਾ ਇੱਥੇ ਸਰਕਾਰ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਸੋ ਮੁੱਖ ਮੰਤਰੀ ਨੇ ਕਿਹਾ ਕਿ ਵਿਸ਼ੇਸ਼ ਗਿਰਦਾਵਰੀ ਦੀ ਰਿਪੋਰਟ ਤਿਆਰ ਹੋਣ ਤੋਂ ਬਾਅਦ ਕਿਸਾਨਾਂ ਨੂੰ ਦਰੁਸਤੀਆਂ ਲਈ ਹਫ਼ਤੇ ਦਾ ਸਮਾਂ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਵੇਲੇ ਕਿਸਾਨਾਂ ਨੂੰ ਮੁਆਵਜ਼ੇ ਦੇ ਲਈ ਖੱਜਲ ਖੁਆਰ ਹੋਣਾ ਪੈਂਦਾ ਸੀ, ਪਰ ਉਹ ਕਿਸਾਨਾਂ ਦੀਆਂ ਤਕਲੀਫਾਂ ਨੂੰ ਚੰਗੀ ਤਰ੍ਹਾਂ ਸਮਝਦੇ ਨੇ ਅਤੇ ਬਿਨਾਂ ਕਿਸੇ ਦੇਰੀ ਦੇ ਮੁਆਵਜ਼ੇ ਦੀ ਵੰਡ ਯਕੀਨੀ ਬਣਾਈ ਜਾਵੇ। ਉਹਨਾਂ ਕਿਹਾ ਕਿ ਜਿੰਨਾ ਸਮਾਂ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦੇ ਮੁਆਵਜ਼ੇ ਦਾ ਕੱਲਾ-ਕੱਲਾ ਪੈਸਾ ਲੋਕਾਂ ਨੂੰ ਨਹੀਂ ਮਿਲ ਜਾਵੇਗਾ, ਓਨਾ ਸਮਾਂ ਉਹ ਖੁਦ ਚੈਨ ਨਾਲ ਨਹੀਂ ਬੈਠਣਗੇ। ਤੇ ਨਾਲ ਹੀ ਮੁੱਖ ਮੰਤਰੀ Bhagwant Maan ਨੇ ਪ੍ਰੈਸ ਕਾਨਫਰੰਸ ਕਰਦਿਆਂ ਇਹ ਵੀ ਦੱਸਿਆ ਸੀ ਕਿ ਦੀਵਾਲੀ ਤੱਕ ਮੁਆਵਜ਼ਾ ਰਾਸ਼ੀ ਲੋਕਾਂ ਤੱਕ ਮੁਹੱਈਆ ਕਰਵਾਈ ਜਾਏਗੀ, ਪਹੁੰਚ ਕੀਤੀ ਜਾਏਗੀ ਤੇ ਕਿਸੇ ਵੀ ਘਰ ਦਾ ਚੁੱਲ੍ਹਾ ਬੁਝਣ ਨਹੀਂ ਦਿੱਤਾ ਜਾਵੇਗਾ। ਮੁੱਖ ਮੰਤਰੀ ਨੇ ਦੱਸਿਆ ਕਿ ਫਸਲਾਂ ਦੇ ਨੁਕਸਾਨ ਦਾ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇਗਾ ਅਤੇ ਮਜ਼ਦੂਰਾਂ ਦੀ ਮਦਦ ਵੀ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਨੁਕਸਾਨੇ ਪਸ਼ੂਆਂ ਦੇ ਸੈਂਤੀ ਹਜ਼ਾਰ ਪੰਜ ਸੌ ਰੁਪਏ ਮਿਲਣਗੇ। ਇਸੇ ਤਰ੍ਹਾਂ ਪੂਰਾ ਘਰ ਢਹਿਣ ਤੇ ਡੇਢ ਲੱਖ ਰੁਪਏ ਦਾ ਜਿਹੜਾ ਮੁਆਵਜ਼ਾ ਹੈ ਉਹ ਮਿਲੇਗਾ, ਜਦਕਿ ਘੱਟ ਨੁਕਸਾਨੇ ਘਰਾਂ ਨੂੰ ਚਾਲੀ ਹਜ਼ਾਰ ਰੁਪਏ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ। ਸੋ ਇਹ ਸਾਰੀਆਂ ਗੱਲਾਂ ਇੱਥੇ ਮੁੱਖ ਮੰਤਰੀ Bhagwant Maan ਕਰਦੇ ਹੋਏ ਨਜ਼ਰ ਆਏ ਨੇ ਤੇ ਵਿਸ਼ੇਸ਼ ਗਿਰਦਾਵਰੀ ਦੀ ਜਿਹੜੀ ਪ੍ਰਕਿਰਿਆ ਹੈ ਫਿਲਹਾਲ ਦੀ ਘੜੀ ਉਹ ਅੱਜ ਤੋਂ ਸ਼ੁਰੂ ਹੋ ਗਈ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਅੱਗੇ ਦੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।